ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ ਜੀ। ਤੁਹਾਡੇ ਵਾਸਤੇ ਟੋਟਲ ਤਿੰਨ ਐਨੀਮਲ ਲੈ ਕੇ ਆਏ ਹਾਂ ਜੀ। ਇੱਕ ਤਾਂ ਗੱਬਣ ਚੈੱਕ ਪਾਸ ਜਰਸੀ ਤੋਹਫਾ ਤੇ ਦੋ ਛੋਟੇ ਬੱਚੇ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ। ਨਾਂ ਕੁਲਜੀਤ ਸਿੰਘ ਜੀ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਚੁਤਾਲੀ ਇਕਿਆਲੀ ਛੇ ਪਚਾਸੀ ਜੀ।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰਦੇ ਆ। ਦੰਦੋਂ ਕਿੰਨੇ ਆ ਜੀ?
ਇਹ ਦੋਂਦ ਦੇ ਦੰਦ ਚੱਕ ਦੋਈ ਹੈ ਜੀ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਮੇਰੀ ਚੈੱਕ ਕਰਾਈ ਆ, ਅਗਲਾ ਆਪਦੀ ਤਸੱਲੀ ਕਰਕੇ ਲਿਜਾਵੇ।
ਠੀਕ ਆ ਬਾਈ,
ਬਾਕੀ ਪੰਜਾਂ ਮਹੀਨਿਆਂ ਦਾ ਤਾਂ ਪਸ਼ੂ ਦੱਸ ਵੀ ਦਿੰਦਾ ਜੀ। ਹਾਂ, ਆਵੇ ਝੋਲੀ ਪੱਟੀ ਆ, ਵੇਖ ਲਓ ਤਾਂ ਬਈ।
ਦਸ ਵੀ ਦਿੰਦਾ, ਸਹੀ ਗੱਲ। ਝੋਲੀ ਪੱਟੀ ਵੀ ਆ, ਥਣ ਬੜਾ ਟੌਪ ਦਾ ਲੱਗਿਆ ਬਾਈ, ਕੱਲਾ ਕੱਲਾ।
ਇਹ ਪੰਜਾਬ ਵਾਲੀ ਇਹਨੇ ਤਾਂ ਕੱਦ ਬਹੁਤ ਕਰਨਾ ਹਜੇ,
ਸਹੀ ਗੱਲ ਆ। ਬਾਕੀ ਹਜੇ ਵੀਰੇ ਬੱਚਾ ਹੀ ਆ, ਦੋ ਦੇ ਦੰਦ ਚੱਕੇ ਹੀ ਆ, ਖੀਰੀ ਮੰਨ ਲਓ, ਦੋਂਦੀ ਮੰਨ ਲਓ, ਤੁਹਾਡੀ ਇੱਛਾ ਜੀ।
ਬੱਚਾ ਹੀ ਆ ਜੀ ਜਮਾਂ। ਹਾਂ ਹਾਂ, ਆ ਮੂੰਹ ਮੱਥਾ ਦੇਖ ਲੈ।
ਸਟਾਰਟ ਕੀਤੇ। ਫੇਸ ਕੁਆਲਿਟੀ ਚੈੱਕ ਕਰੋ, ਸੋਹਣੀ ਫੇਸ ਕੁਆਲਿਟੀ, ਗੋਲ ਜਿਹਾ ਕੰਨ ਆ ਜੀ, ਛੋਟਾ ਜਿਹਾ। ਬਾਕੀ ਪੰਜਾਬ ਵਾਲੀ ਆ ਵੀਰੇ ਕੋਈ।
ਬਾਕੀ ਹੁਣੇ ਠੰਡੀ ਸੀਲ ਹੈ, ਜਿਹੜੀ ਚੀਜ਼ ਰਲਦੀ ਨਹੀਂ ਹੁੰਦੀ, ਐਂ ਬੈਠਾ ਰਹਿ ਮੱਲੇ।
ਸਹੀ ਗੱਲ ਹੈ ਜੀ। ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ, ਤੇ ਚਾਰ ਮਹੀਨੇ ਜਿੰਨੀ ਸੇਵਾ ਕਰ ਲਈ ਤੇ ਦੁੱਧ ਜਿੰਨਾ ਮਰਜ਼ੀ ਲੈ ਲਿਓ, ਤੇ ਤੋਹਫਾ ਹੀ ਤਿਆਰ ਹੋਣਾ ਬਾਈ ਜਿੱਦੇ ਤਿਆਰ ਹੋਈ।
ਲੈ ਲੈ ਥਣ ਦੇਖ ਲਓ ਜੀ।
ਤੋਰ ਕੇ ਦਿਖਾ ਦੀ ਵੀਰੇ, ਨਾਲ ਦੇ ਇੱਕ ਤੋਰ ਦਿੰਨੇ ਆ, ਬਾਕੀ ਵਾਲੀ ਡਿਟੇਲ ਵੈਸੇ ਦੇ ਦਿੰਨੇ ਆ।
ਹਾਂ ਬਾਈ, ਇਹ ਭੱਜਦੀਆਂ ਨਾ ਨਿੱਕੀਆਂ ਕਰਕੇ।
ਬੱਚੇ ਹੁੰਦੇ ਆ ਜੀ, ਇਹ ਸ਼ਰਾਰਤ ਕਰਦੇ ਹੁੰਦੇ ਆ, ਬਾਕੀ ਬਚਾ ਕੇ ਵੀਰੇ ਹੌਲੀ।
ਹੂੰ
ਇਹ ਤੋਰ ਕੇ ਤੁਹਾਨੂੰ ਤਾਂ ਦਿਖਾ ਦਿੰਨੇ ਆ ਕਿਉਂਕਿ ਵੀਰੇ ਸੋਹਣੀ ਸੀ ਬੱਚੀ, ਦੇਖਣ ਨੂੰ ਬਣਦੀ ਤਣਦੀ ਆ, ਰੰਗ ਪ੍ਰਿੰਟ ਪੂਰਾ ਚੰਗਾ। ਇਹ ਕੌਫੀ ਕਲਰ 'ਚ ਜਰਸੀ ਆ ਜਾਂਦੀ ਆ ਜੀ। ਝੋਲੀ ਬਹੁਤ ਚੰਗੀ ਆ। ਮੇਰੀ ਸਪੈਸ਼ਲੀ ਬੇਨਤੀ ਹੈ ਕਿ ਲੈ ਆਈ ਵੀਰ ਕਿ ਡਾਕਟਰ ਸਾਹਿਬਾਨ ਨੂੰ ਨਾਲ ਜ਼ਰੂਰ ਲੈ ਕੇ ਆਇਓ ਜੀ, ਕਿਉਂਕਿ ਬਾਈ ਦੀ ਚੈੱਕ ਕਰਾਈ ਹੋਈ ਆ, ਤੁਸੀਂ ਆਪਦੀ ਚੈੱਕ ਕਰਵਾ ਕੇ ਲੈ ਜਾਓ। ਡਿਮਾਂਡ ਇਹਦੀ ਜਮਾ ਲੈਣ ਦੇਣ ਦੀ ਵਾਲੀ ਜੀ।
ਬਾਈ ਆਪਣੀਆਂ ਤਿੰਨਾਂ ਪਸ਼ੂਆਂ ਦੀ ਡਿਮਾਂਡ ਉਹੀ ਹੋਣੀ ਆ ਜਿਹਦੇ ਛੋੜ ਹੋਵੇ। ਆਪਾਂ ਨਾ ਕਿਸੇ ਦੀ ਭਕਾਈ ਕਰਾ ਕੇ ਰਾਜੀ ਆ, ਨਾ ਕੋਈ ਫਾਇਦਾ ਐਵੇਂ ਫੋਨ ਲਾਈ ਜਾਂਦੇ।
ਠੀਕ ਹੈ ਜੀ, ਸਹੀ ਗੱਲ ਹੈ ਜੀ,
ਨਾ ਇਹਦਾ ਪਚਵੰਜਾ ਕਹਿਣਾ ਤੇ ਨਾ ਪੰਤਾਲੀ ਕਹਿਣਾ, ਛੱਤੀ ਹਜ਼ਾਰ ਦੀ ਹਾਂ ਨਾ ਜਮਾਂ ਜਾਇਜ਼, ਜਿਹੜੀ ਅਗਲਾ ਅਗਲਾ ਬੰਦਾ ਪਾਲ ਕੇ ਵੀ ਬਹੱਤਰ ਹਜ਼ਾਰ ਦੀ ਵੇਚੇ ਇਹਨੂੰ।
ਜਮਾ ਜੀ, ਸਹੀ ਗੱਲ ਹੈ ਜੀ।
ਹਾਂ
ਛੱਤੀ ਹਜ਼ਾਰ ਦੀ ਯੈਸ ਨੋ ਹੈ ਜੀ।
ਹਾਂਜੀ,
ਜਿਹਨੂੰ ਨਗ ਪਸੰਦ ਆਊ ਕਨੈਕਟ ਕਰ ਲਿਓ, ਦੋ ਨੰਬਰ ਐਚ ਐਫ।
ਇਹ ਦੋਨੇ ਖੀਰੀਆਂ ਵੱਛੀਆਂ, ਉਹ ਗਰਨੈਂਡੋ ਸੀ ਉਹਦੀ ਮਾਂ ਵੀਰੇ, ਤੇ ਆਹ ਦੇਖ ਲਓ ਜੀ ਵੱਛੀ ਦਾ ਮੂੰਹ ਮੱਥਾ।
ਠੀਕ ਠੀਕ ਹੈ ਜੀ। ਆਹ ਬਰੀਡ ਚੈੱਕ ਕਰੋ ਜੀ।
ਹਾਂ, ਡਰਦੀਆਂ ਕਰਕੇ ਆ ਜੀ, ਹੁਣੇ ਆਈਆਂ।
ਬਸ ਵੀਰੇ ਕੋਈ ਗੱਲ ਨਹੀਂ, ਬੱਚਾ ਜੀ ਕੋਈ ਡਰਦੀ ਆ, ਬਸ ਕੋਈ ਨਹੀਂ, ਸਾਈਡ ਤੇ ਹੋ ਜਾ, ਕੋਈ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਹਾਂ, ਦੋ ਮਿੰਟ ਪਹਿਲਾਂ ਹੀ ਆਈਆਂ ਥੋਥੋਂ। ਬਾਕੀ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਕਿਸੇ ਵੀ ਥਣ ਤੇ।
ਝੋਲੀ ਆ, ਉਹ ਝੋਲੀ ਦਿਖਾ ਦਿੰਨੇ ਆ ਜੀ। ਦੰਦੋਂ ਖੀਰੀਆਂ ਕਿਹਾ ਤਾਂ ਵੀਰੇ ਖੀਰੀਆਂ ਹੀ ਹੋਣਗੀਆਂ ਜੀ।
ਦੇਖ ਲਓ ਜੀ,
ਬਸ ਵੀਰੇ ਕੋਈ ਗੱਲ ਨਹੀਂ। ਉਮਰ ਕਿੰਨੀ ਕੁ ਹੋਊ ਵੀਰੇ ਇਹਨਾਂ ਦੀ?
ਇਹਦੀ ਗਿਆਰਾਂ ਮਹੀਨੇ ਆ, ਇਹਦੀ ਨੌ ਮਹੀਨੇ ਆ।
ਠੀਕ ਆ, ਇਹਦਾ ਕੋਈ ਮਦਰ ਮਿਲਕ ਰਿਕਾਰਡ ਜਾਂ ਸੀਮਨ ਰਿਕਾਰਡ?
ਇਹਦੀ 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 ਜਿਹੜੀ ਗਾਂ ਦੂਜਾ ਆਪਾਂ ਵੱਛੀ ਲੈ ਕੇ ਆਂਦੀ ਆ, ਇਹਦਾ ਉਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਛੱਬੀ ਸਤਾਈ ਕਿਲੋ, ਪਰ ਗਾਂ ਹੈ ਨਹੀਂ ਸੀ, ਇਹਦੀ ਹੈਗੀ ਸੀ।
ਠੀਕ ਹੈ ਜੀ,
ਇਹਦੀ ਮਾਂ ਗਰਨੈਲਡੋ ਹੈਗੀ ਸੀਗੀ।
ਛੱਬੀ ਕਿਲੋ ਦੁੱਧ ਆ, ਗਿੱਲਾਂ ਪਿੰਡ ਤੋਂ ਲਈ ਆ, ਆ ਜਿਹੜਾ ਜਿੱਥੇ ਆਪਾਂ ਕੋਰਸ ਕਰਦੇ ਆ ਉੱਥੋਂ ਲਈ ਆ ਜੀ।
ਠੀਕ ਹੈ ਜੀ।
ਆ ਟੋਲ ਪਲਾਜ਼ੇ ਵਾਲੇ ਗਿੱਲਾਂ ਤੋਂ ਲਈ, ਕੋਈ ਬੰਦਾ ਜਾ ਕੇ ਘਰੇ ਜਾ ਕੇ ਇਹਦੀ ਮਾਂ ਦੇਖ ਵੀ ਸਕਦਾ ਵਾ।
ਹਾਂ, ਟੋਲ ਪਲਾਜ਼ੇ ਵਾਲਾ ਗਿੱਲ। ਠੀਕ ਆ। ਇਹਦਾ ਸੀਮਨ ਦੱਸਿਆ ਕਿਹੜੇ ਸੀਮਨ ਦੀ ਹੈ ਜੀ?
ਨਹੀਂ ਵੀਰੇ, ਐਵੇਂ ਐਵੇਂ ਆਪਾਂ ਝੂਠ ਮਾਰ ਦਗੇ।
ਪਰ ਹੋਊ ਚੰਗੇ ਦੀ ਵੀਰੇ,
ਬਾਕੀ ਵੈਸੇ ਵੈਸੇ ਦੱਸਦੇ ਹੀ ਆ ਜੀ, ਐਵੇਂ ਆਪਾਂ ਕਹਿ ਦਈਏ ਚਾਲੀ ਇੱਕ ਸੋਲਾਂ ਦੀ, ਜਿਹਦਾ ਹੁੰਦਾ ਉਹ ਦੱਸ ਦਈਦਾ, ਜਿਹਦਾ ਹੈ ਨਹੀਂ।
ਪਰ ਪ੍ਰਿੰਟ ਜਿਹੜੇ ਹਿਸਾਬ ਨਾਲ ਜਾਂ ਹੈਗਾ ਬਾਈ ਚੰਗੇ ਸੀਮਨ ਦੀ ਹੋਊਗੀ। ਲੈਗ ਸਕੋਰ ਚੈੱਕ ਕਰ ਲਓ, ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਚਮਕ ਦੱਸ ਦਿੰਦੀ ਹੈ ਜੀ।
ਬਾਕੀ ਚਮਕ ਦੱਸ ਦਿੰਦੀ ਜੀ ਚੰਗੀ ਵੱਛੀ ਦੀ। ਹਾਂ
ਤੇ ਇਹਨਾਂ ਦੀ ਡਿਮਾਂਡ ਵੀਰੇ ਫਿਰ?
ਇਹ ਜੀ ਜੇ ਤਾਂ ਕੋਈ ਲਊਗਾ ਸਿੰਗਲ ਸਿੰਗਲ ਫੇਰ ਤਾਂ ਹੈਗਾ ਜੋੜਾ, ਜਿਹੜੀ ਆਹਾ ਹੋਊਗੀ ਆ ਚਾਲੀ ਵੀਹ ਹਜ਼ਾਰ ਦੀ, ਆਹ ਹੋਊਗੀ ਅਠਾਰਾਂ ਹਜ਼ਾਰ ਦੀ, ਅਠੱਤੀ ਹਜ਼ਾਰ ਦੀ ਆ ਉਵੇਂ ਬਣਦਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਜੇ ਦੋਨੇ ਇਕੱਠੀਆਂ ਲੈਣਗੀਆਂ ਤਾਂ ਤੇਤੀ ਹਜ਼ਾਰ ਦੀ। ਹਾਂ ਨਾ ਜੀ,
ਠੀਕ ਹੈ ਜੀ। ਜੇ ਕੱਲੀ ਕੱਲੀ ਲਊਗਾ ਤਾਂ ਐਚ ਐਫ ਹੈਗੀ ਆ ਵੀਹ ਹਜ਼ਾਰ ਦੀ ਤੇ ਔਰਲੀ ਹੈਗੀ ਅਠਾਰਾਂ ਹਜ਼ਾਰ ਦੀ, ਅਠੱਤੀ ਹਜ਼ਾਰ ਬਣਦਾ, ਤੇਤੀ ਹਜ਼ਾਰ ਦਾ ਜੋੜਾ ਜੀ।
ਅਠਾਰਾਂ ਦੀ। ਹਾਂ ਹਾਂਜੀ,
ਤੇ ਉਹ ਕੱਲੀ ਦਾ ਕੀ ਡਿਮਾਂਡ ਸੀ ਬਈ? ਛੱਤੀ ਹਜ਼ਾਰ ਦੇ।
ਛੱਤੀ ਹਜ਼ਾਰ ਰੁਪਏ ਦੀ ਹਾਂ ਨਾ, ਵਿੱਚੋਂ ਮਾੜਾ ਜਿਹਾ ਹੀ ਮਾਣ ਤਾਣ ਕਰਨਾ ਜਿਹੜਾ ਆਪਾਂ ਵੀ ਜਾਣੀ ਦੀ ਸੌ ਦੋ ਸੌ ਰੁਪਈਆ ਹੀ, ਕਿਉਂਕਿ ਐਵੇਂ ਆਪਾਂ ਭਕਾਈ ਨਹੀਂ ਕਰਾਉਣੀ ਕਿਸੇ ਦੀ ਵੀ।
ਠੀਕ ਹੈ, ਠੀਕ ਹੈ ਜੀ, ਸਹੀ ਗੱਲ ਹੈ।
ਹਾਂਜੀ।
ਜਿਹਨੂੰ ਪਸੰਦ ਆਉਂਦਾ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।